ਹਾਂਜੀ ਜਿਹੜੀ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਰੱਖੀ ਹੈ ਜੀ ਇਹਦੇ ਵਿੱਚ ਜਿਹੜਾ ਸਾਡਾ 7 6 2024 ਨੂੰ ਤਕਰੀਬਨ ਸ਼ਾਮ ਰਾਤ 11:30 ਵਜੇ ਸਾਨੂੰ ਇੱਕ ਇਨਫੋਰਮੇਸ਼ਨ ਆਈ ਹੈ ਕਿ ਇੱਕ ਬਰਨਾਲਾ ਬਠਿੰਡਾ ਹਾਈਵੇ ਤੇ ਇੱਕ ਟਰੱਕ ਹੈ ਉਹਦੇ ਵਿੱਚ ਇੱਕ ਡੈੱਡ ਬੋਡੀ ਹੈ ਦੀ ਇਨਫੋਰਮੇਸ਼ਨ ਸਾਨੂੰ ਆਈ ਸੀ ਜਿਹਦੇ ਵਿੱਚ ਮਲਜੋਗ ਐਸਐਸਪੀ ਸਾਹਿਬ ਵੱਲੋਂ ਡੀਐਸਪੀ ਤਪਾ ਮਨਵਜੀਤ ਸਿੰਘ ਐਸਐਚਓ ਰੂੜੇਕਲ ਰੂੜੇਕਲਾ ਰੁਪਿੰਦਰ ਕੌਰ ਤੇ ਸਪੈਸ਼ਲ ਟੀਮ ਸੀਆਈਏ ਤੇ ਉਹਦੇ ਨਾਲ ਹੀ ਸਾਡੇ ਡੀਐਸਪੀ ਡੀ ਰਜਿੰਦਰਪਾਲ ਸਿੰਘ ਇਹਨਾਂ ਦੀ ਟੀਮਾਂ ਗਠਿਤ ਕੀਤੀਆਂ ਗਈਆਂ ਨਾਲ ਹੀ ਟੈਕਨੀਕਲ ਸੈਲ ਸਪੈਸ਼ਲ ਸੈਲ ਸਾਈਬਰ ਸੈਲ ਸਾਡਾ ਜਿਹੜਾ ਬਰਨਾਲੇ ਦਾ ਉਹਨਾਂ ਦੀ ਨਾਲ ਅਸੀਂ ਇੱਕ ਬਲਾਈਂਡ ਮਰਡਰ ਨੂੰ ਟ੍ਰੇਸ ਕੀਤਾ ਇਹਦੇ ਬਾਰੇ ਮੈਂ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਇਹ ਟਰੱਕ ਡਰਾਈਵਰ ਹੈ ਇਹ ਇੱਕ ਸੁਰਦਰਸ਼ਨ ਕੈਰੀਅਰ ਕੰਪਨੀ ਹੈ ਨੁਆਇਡਾ ਉਹਦੇ ਵਿੱਚ ਐਜ਼ ਅ ਟਰੱਕ ਡਰਾਈਵਰ ਕੰਮ ਕਰਦਾ ਸੀ ਤੇ ਉਹ ਜਦੋਂ ਨਾ ਨੁਆਇਡਾ ਤੋਂ ਚੱਲ ਕੇ ਉਹਨਾਂ ਆਪਣਾ ਬਠਿੰਡੇ ਜਦੋਂ ਆਪਣਾ ਸਮਾਨ ਲਾਇਆ ਉਸ ਤੋਂ ਬਾਅਦ ਉਹ ਜਦੋਂ ਬਠਿੰਡੇ ਤੋਂ ਬਰਨਾਲੇ ਟਰੱਕ ਡਰਾਈਵਰ ਦਾ ਨਾਮ ਹੈਗਾ ਤੇਜਿੰਦਰ ਸਿੰਘ ਪੁੱਤਰ ਬਦਨ ਸਿੰਘ ਵਾਸੀ ਨਗਲਾ ਧਨੀ ਜਿਲ੍ਹਾ ਈਟਾ ਯੂਪੀ ਇਹ ਇੱਥੋਂ ਦਾ ਰਹਿਣ ਵਾਲਾ ਸੀ ਤੇ ਜਦੋਂ ਇਹ ਬਠਿੰਡੇ ਤੋਂ ਬਰਨਾਲੇ ਵੱਲ ਵੱਲੇ ਨੇ ਜਾਣਾ ਸੀਗਾ ਤੇ ਬਠਿੰਡਾ ਬਰਨਾਲਾ ਹਾਈਵੇ ਤੇ ਇਹਨੂੰ ਦੋ ਵਿਅਕਤੀ ਇੱਕ ਮੇਲ ਤੇ ਜੈਂਟਸ ਤੇ ਇੱਕ ਔਰਤ ਇਹ ਆਪਸ ਵਿੱਚ ਹਸਬੰਡ ਵਾਈਫ ਹੈ ਦੋਨਾਂ ਦਾ ਨਾਮ ਹੈਗਾ ਜਸਵੰਤ ਸਿੰਘ ਅਤੇ ਅੰਜੂ ਇਹ ਰਹਿਣ ਵਾਲੇ ਬੁਰਜ ਮਹਿਮਾ ਜ਼ਿਲ੍ਹਾ ਬਠਿੰਡਾ ਹਾਲ ਬਾਦ ਤੇ ਇਹ ਉੱਥੋਂ ਦੇ ਰਹਿਣ ਵਾਲੇ ਸੀ ਇਹਨਾਂ ਨੇ ਲਿਫਟ ਲਈ ਤੇ ਲਿਫਟ ਲੈਣ ਨਾਲ ਇਹ ਉਹਦੇ ਟਰੱਕ ਡਰਾਈਵਰ ਦੇ ਨਾਲ ਟਰੱਕ ਵਿੱਚ ਹਮਸਵਾਰ ਹੋ ਕੇ ਇਹ ਜਦੋਂ ਬਰਨਾਲੇ ਵੱਲ ਜਾ ਰਹੇ ਸੀਗੇ ਤੇ ਇਹਨਾਂ ਦੀ ਜੋ ਇਹਨਾਂ ਦੇ ਜੋ ਹੋਂਟਕ ਦੀ ਪੁੱਛ ਕੇ ਵਿੱਚ ਸਾਹਮਣੇ ਆਇਆ ਕਿ ਇਹਨਾਂ ਦੀ ਲੁੱਟ ਖੋਹ ਦੀ ਨੀਅਤ ਸੀ ਤੇ ਉਸ ਵਾਰਦਾਤ ਨੂੰ ਜਾਂਚ ਦੇਣ ਲਈ ਜਦੋਂ ਇਹ ਕਰਨ ਲੱਗੇ ਤੇ ਇਹਨਾਂ ਦੇ ਆਪਸ ਵਿੱਚ ਦੋਨਾਂ ਟਰੱਕ ਡਰਾਈਵਰ ਨਾਲ ਝੜਪ ਹੋ ਗਈ ਜਦੇ ਵਿੱਚ ਇਹਨਾਂ ਨੇ ਪਾਨਾ ਲੋਹਾ ਜੋ ਟਰੱਕ ਵਿੱਚ ਪਿਆ ਸੀਗਾ ਉਹਦੀ ਵਰਤੋਂ ਕਰਕੇ ਐਜ਼ ਅ ਹਥਿਆਰ ਉਹਨੂੰ ਵਰਤ ਕੇ ਉਹ ਜਿਹੜਾ ਮੇਰੇ ਉਹਨੂੰ ਡਰਾਈਵਰ ਤਜਿੰਦਰ ਸਿੰਘ ਹੈ ਉਹ ਸੱਟਾ ਮਾਰ ਕੇ ਜਿਹਦੇ ਨਾਲ ਉਹਦੀ ਡੈਥ ਹੋ ਜਾਂਦੀ ਆਪਸ ਵਿੱਚ ਹੁਣ ਤੱਕ ਦੀ ਜੋ ਪੁਛਗਿਸ਼ ਵਿੱਚ ਆਇਆ ਆਪਣਾ ਜਾਣ ਪਛਾਣ ਨਹੀਂ ਸੀ ਪਰ ਇਹਨਾਂ ਨੇ ਲੈਫਟ ਲੈਂਡ ਕਰਕੇ ਉਹਨਾਂ ਦੇ ਟਰੱਕ ਡਰਾਈਵਰ ਨੇ ਇਹਨਾਂ ਨੂੰ ਲੈਫਟ ਦਿੱਤੀ ਤੇ ਰਸਤੇ ਵਿੱਚ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੁਣ ਤੱਕ ਇਹਨਾਂ ਤੇ ਫਿਲਹਾਲ ਤੱਕ ਕੋਈ ਬਕਦਰਬਾਨੀ ਦਰਜ ਪਰ ਜੋ ਇਹ ਹੁਣ ਤੱਕ ਇਹ ਜਿਹੜਾ ਹੈਗਾ ਜਸਵੰਤ ਸਿੰਘ ਇਹ ਪਹਿਲਾਂ ਵੀ ਦੱਸ ਰਿਹਾ ਜਿਹਦੇ ਦਸਣ ਮੁਤਾਬਕ ਇਹ ਟਰੱਕ ਚਲਾਉਂਦਾ ਰਿਹਾ ਤੇ ਹੁਣ ਇਹਨਾਂ ਨੇ ਵਾਅਦਾ ਤੋਂ ਅੰਜਾਮ ਦਿੱਤਾ ਹੈ ਜਿਹੜੀ ਲੜਕੀ ਹੈਗੀ ਇਹ ਹੋਣੀ ਹੈ 22 ਸਾਲ ਦੀ ਲੜਕਾ 21 ਸਾਲ ਦਾ ਹੈਗਾ ਇਹ ਅਸੀਂ ਸਾਰੇ ਐਂਗਲ ਤੋਂ ਚੈੱਕ ਕਰ ਰਹੇ ਹਾਂ ਫਿਲਹਾਲ ਤਾਂ ਅਸੀਂ ਜਿਹੜੇ ਉਹਨਾਂ ਵੱਲੋਂ ਜੋ ਹਥਿਆਰ ਵਰਤਿਆ ਗਿਆ ਪਲੱਸ ਮੋਬਾਈਲ ਹੈ ਜਿਹੜਾ ਡਰਾਈਵਰ ਦਾ ਆਪਣਾ ਮੋਬਾਈਲ ਹੈ ਉਹਦੀ ਰਿਕਵਰੀ ਹੋਈ ਹੈ ਆ ਜਿਹੜਾ ਤੁਹਾਡਾ ਹਨੀ Trap ਦਾ ਐਂਗਲ ਹੈ ਇਹ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ ਹਾਂ ਪੈਸੇ ਦੇ ਵਿੱਚ ਉਹਦੇ ਜੋ ਇਹਨਾਂ ਨੂੰ ਤੱਕ ਆਇਆ ਕਿ ਉਹਦੇ ਕੋਲ 1500 ਰੁਪਏ ਸੀਗੇ ਉਹ ਹੋਰੇ ਹੋਰੇ ਜਾਂ ਮੋਬਾਈਲ ਰਿਕਵਰ ஆஹ் ஒரு மாடு வசி